ਬੋਲੋ ਫਿਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹੈਗੇ ਪੱਦੀ ਜਗੀਰ, ਜਿੱਥੇ ਤੁਹਾਨੂੰ ਅੱਜ ਜਿਹੜਾ ਸਮਾਨ ਦਿਖਾਇਆ ਜਾਂਦਾ, ਇਹ ਇੱਕ ਸੋਨਾ ਹੀ ਆ ਜਿਹੜਾ ਵੇਚਣ ਲਈ ਸਾਡੇ ਭਾਜੀ ਨਰਿੰਦਰ ਸਿੰਘ ਜੀ ਹੇਅਰ ਸਾਹਿਬ ਹੋਣੀਂ ਲਾਇਆ। ਤੇ ਆਪਾਂ ਦੱਸਦੇ ਹਾਂ, ਇਹ ਹੈਗਾ ਟਰੈਕਟਰ ਸੋਨਾਲੀਕਾ ਟਾਈਗਰ D90, 22 model ਆ, ਸਿਰਫ 600 ਘੰਟਾ ਚੱਲਿਆ, ਬਿਲਕੁਲ ਬ੍ਰੈਂਡ ਨਿਊ ਆ। ਤੁਸੀਂ ਟਾਇਰਾਂ ਵੱਲਾਂ ਵੀ ਨਿਗਾਹ ਮਾਰੋ, ਇਹ ਵੀ ਬਿਲਕੁਲ ਨਵੇਂ ਆ ਤੇ ਸਾਰਾ ਕੁਝ ਜਿਹੜਾ ਟਰੈਕਟਰ ਦਾ ਕਹਿ ਦਈਏ ਆਪਾਂ ਨਵਿਆਂ ਦੇ ਵਿੱਚ ਆ। ਉਸ ਤੋਂ ਬਾਅਦ ਆਪਾਂ ਨੂੰ ਦਿਖਾਲਦੇ ਆ, ਇਹ ਹੈਗੀਆਂ ਤਵੀਆਂ ਜਿਹੜੀਆਂ ਵਰਲਡ ਦੇ ਵਿੱਚ ਬਹੁਤ ਮਸ਼ਹੂਰ ਆ, ਜਿਹੜੀਆਂ ਧੰਜਲ ਵਾਲਿਆਂ ਦੀਆਂ ਗੁੜਿਆਂ ਤੋਂ। ਇਹ ਹੈਗੀਆਂ 32, 32 ਆ ਭਾਜੀ, ਇਹ 32 ਤਵੀਆਂ ਬਹੁਤ ਹੀ ਵਧੀਆ, ਜਿੱਦਾਂ ਦੇਖ ਲਓ ਤੁਸੀਂ ਬ੍ਰੈਂਡ ਨਿਊ ਲੱਗਦੀਆਂ ਦੇਖਣ ਨੂੰ ਵੀ ਤੇ ਹੈ ਵੀ, ਤੇ ਚੱਲਣ ਦੇ ਵਿੱਚ ਵੀ ਬਹੁਤ ਹੀ ਰੈਲੀਆਂ, ਤੇ ਜਿਹੜਾ ਲੋਹਾ ਆ ਉਹ ਵੀ ਪੂਰਾ ਮਨ ਦੇ ਨਾਲ ਲਾਇਆ ਭਾਰਾ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਆ ਜਿਹੜਾ ਸੰਗਰੀਆ ਨਾਂ ਆ, ਤੁਹਾਨੂੰ ਪਤਾ ਵੀ ਜੇ ਖੇਤੀਬਾੜੀ ਦੇ ਸੰਦਾਂ ਦੇ ਆਪਾਂ ਝਾਤ ਮਾਰੀ ਤੇ ਸੰਗਰੀਆ ਨਾਂ ਬੜਾ ਮਸ਼ਹੂਰ ਆ। ਉਹਨਾਂ ਵੱਲੋਂ ਇਹ ਜਿਹੜੇ ਤਿਆਰ ਕੀਤੇ ਹੋਏ ਹਲ ਆ, ਇਹ ਹਲ ਹੈਗੇ ਆ 19 19 ਹਲ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਤੇ ਸਾਰਾ ਇੱਕ ਇੱਕ ਚੀਜ਼ ਜਿਹੜੀ ਪਰਫੈਕਟ ਆ। ਤੇ ਇਹ ਸੰਗਰੀਆ ਗਰੁੱਪ ਦੇ ਜਿਹੜੇ ਹਲ ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਹੈਗਾ ਆ, ਇਹ ਆ ਤੁਸੀਂ ਦੇਖ ਸਕਦੇ ਆ, ਇਹ ਵੀ 22 ਆ ਮਾਡਲ, ਤੇ ਉਹ ਜਿਹੜੇ ਆਪਾਂ ਹਲ ਦੇਖੇ ਸੀ ਉਹ ਵੀ 22 ਸੀਗੇ। ਤੇ ਉਸ ਤੋਂ ਬਾਅਦ ਆ ਜਾਂਦਾ ਆਪਣਾ ਰੂਟਾਵੀਟਰ, ਸੁਪਰ ਸੀਡਰ, ਬਹੁਤ ਹੀ ਵਧੀਆ, ਹਰ ਇੱਕ ਚੀਜ਼ ਜਿੱਦਾਂ ਆਪਾਂ ਕਹੀਏ ਪਰਫੈਕਟ ਔਰ ਸਹੀ ਆ। ਇਹ ਵੀ 22 ਮਾਡਲ ਆ ਤੇ ਵੀਰਵਾਲ ਜਿਹੜਾ ਸੁਪਰ ਸੀਡਰ ਗਰੁੱਪ ਆ ਉਹਨਾਂ ਵੱਲੋਂ ਬਣਾਇਆ ਗਿਆ ਤੇ ਹਰ ਇੱਕ ਚੀਜ਼ ਵਧੀਆ ਚਾਲੂ ਹਾਲਤ ਦੇ ਵਿੱਚ ਆ। ਤੇ ਉਸ ਤੋਂ ਬਾਅਦ ਆ ਜਾਂਦੀ ਆ ਟਰਾਲੀ, ਜਿਹੜੀ ਬਹੁਤ ਵਧੀਆ 16 ਫੁੱਟੀ ਟਰਾਲੀ, ਨਵਿਆਂ ਵਰਗੀ, ਜਿਹਨੂੰ ਆਪਾਂ ਕਹਿ ਸਕਦੇ, ਟਾਇਰ ਟੱਪਾ ਬਿਲਕੁਲ ਓਕੇ ਆ। ਤੇ ਇਹ ਟਰਾਲੀ ਦੇ ਵਿੱਚ ਕੋਈ ਜੇ ਆਪਾਂ ਕਹਿ ਦਈਏ ਕਾਜ ਆ, ਲੱਭਣ ਨੂੰ ਵੀ ਨਹੀਂ ਮਿਲਦਾ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਪਿੰਡ ਪੱਦੀ ਜਗੀਰ ਵਿਖੇ ਨਰਿੰਦਰ ਸਿੰਘ ਹੇਅਰ ਉਹਨਾਂ ਦੇ ਫਾਰਮ ਹਾਊਸ ਦੇ ਉੱਤੇ ਆ। ਤੇ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਦੱਸ ਦਿੰਦਾ ਤੇ ਉੱਤੇ ਆਪਾਂ ਨੰਬਰ ਪਾ ਵੀ ਦੇਵਾਂਗੇ। ਭਾਜੀ ਉਹਨਾਂ ਦਾ ਨੰਬਰ ਹੈਗਾ
98140
98140 64243।
64243।
ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਕਿਤਿਓਂ ਵੀ ਕਾਲ ਕਰਨੀ ਹੋਵੇ, ਭਾਜੀ ਉਹਨਾਂ ਨੂੰ ਇਸ ਨੰਬਰ ਤੇ ਕਾਲ ਕਰ ਸਕਦਾ ਤੇ ਇਹਨਾਂ ਸੰਦਾਂ ਬਾਰੇ ਜਾਣਕਾਰੀ ਲੈ ਸਕਦਾ। ਤੇ ਇਹ ਵਿਕਾਊ ਆ, ਉਹ ਜਲਦੀ ਤੋਂ ਜਲਦੀ ਇਹ ਵੇਚ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।